ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਚੱਕਰ ਚਿਹਨ ਅਰ ਵਰਨ ਜਾਤ, ਅਰ ਪਾਤ ਨਾਹਿਨ ਜੇਹ। ਰੂਪ ਰੰਗ ਅਰ ਰੇਖ ਭੇਖ, ਕੋ ਕਹਿ ਨਾ ਸਕਤ ਕੇਹ। ਅਚਲ ਮੂਰਤ ਅਨੁਭਉ ਪ੍ਰਕਾਸ਼, ਅਮਿਤੋਜ ਕਹੀਜੈ। ਕੋਟ ਇੰਦਰ ਇੰਦਰਾਣ, ਸਾਹੇ ਸਾਹਾਣ ਗਣੀਜੈ। ਤ੍ਰਿਭਵਨ ਮਹੀਪ ਸੁਰ ਨਰ ਅਸੁਰ, ਨੇਤ ਨੇਤ ਬਨ ਤ੍ਰਿਣ ਕਹਿਤ। ਤੋਇ ਸਰਬ ਨਾਮ ਕਥੈ ਕਵਨ, ਕਰਮ ਨਾਮ ਵਰਣਤ ਸੁਮਤ। ਮੂਕ ਊਚਰੈ ਸ਼ਾਸਤਰ ਖਟ, ਪਿੰਗ ਗਿਰਨ ਚੜ੍ਹ ਜਾਏ। ਅੰਧ ਲਖੈ ਬਦਰੋ ਸੁਣੈ, ਜੋ ਕਾਲ ਕਿਰਪਾ ਕਰਾਏ। ਡੰਡਉਤ ਬੰਧਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਵਾਹਿਗੁਰੂ ਸਾਹਿਬ ਜੀ। ਇੱਕ 50ਵਾਂ ਬਚਨ। ਦੋਹਰਾ। ਮਿਥਿਆ ਕਬਹੂ ਨ ਬੋਲਣਾ, ਕਹਿਓ ਸਿੱਖਨ ਸੋ ਬਾਚ। ਜਹਾ ਝੂਠ ਤਹ ਪਾਪ ਹੈ, ਧਰਮ ਨਾ ਤਿਸ ਮਹਿ ਰਾਚ। ਮੂਲ ਬਚਨ। ਝੂਠ ਨਹੀਂ ਕਹਿਣਾ, ਬੋਲਣਾ ਨਹੀਂ ਝੂਠ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਸਰਬੱਤ ਸੰਗਤਾਂ ਪਿਛਲੇ ਸਮੇਂ ਤੋਂ ਲੈ ਕਰਕੇ ਹਰ ਰੋਜ਼ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਵੱਲੋਂ ਜੋਤੀ ਜੋਤ ਸਮਾਉਣ ਦੇ ਸਮੇਂ ਸੱਚਖੰਡ ਤਖਤ ਸ੍ਰੀ ਹਜੂਰ ਸਾਹਿਬ ਵਿਖੇ ਸਿੱਖਾਂ ਦੇ ਪ੍ਰਤੀ 52 ਵਚਨ, 52 ਹੁਕਮ ਕੀਤੇ। ਉਹਨਾਂ ਹੁਕਮਾਂ ਨੂੰ ਸਾਡੇ ਬਹੁਤ ਹੀ ਸਤਿਕਾਰਯੋਗ ਮਹਾਂਪੁਰਸ਼ ਸੰਤ ਗਿਆਨੀ ਭਗਵਾਨ ਸਿੰਘ ਜੀ ਟੱਲੇਵਾਲ ਭਿੰਡਰਾਂ ਵਾਲੇ, ਉਹਨਾਂ ਵੱਲੋਂ ਸਿੰਘ ਸਾਹਿਬ ਗਿਆਨੀ ਸੰਤ ਕੁਲਵੰਤ ਸਿੰਘ ਜੀ, ਜਥੇਦਾਰ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਜੀ ਦੇ 25 ਸਾਲਾ ਸੇਵਾ ਕਾਲ ਪੂਰੇ ਹੋਣ ਦੀ ਖੁਸ਼ੀ ਦੇ ਵਿੱਚ ਉਹਨਾਂ ਬਚਨਾਂ ਨੂੰ ਛੰਦਾਬੰਦੀ ਦੇ ਵਿੱਚ ਪਰੋਣਾ ਕਰਿਆ, ਜਿਸ ਗ੍ਰੰਥ ਦਾ ਨਾਮ ਧਰਿਆ 52 ਉਪਦੇਸ਼। ਆਪ ਜੀ ਉਸ 52 ਉਪਦੇਸ਼ ਗ੍ਰੰਥ ਦੇ ਵਿੱਚੋਂ ਹਰ ਰੋਜ਼ ਇੱਕ ਇੱਕ ਵਚਨ ਸ਼ਰਵਣ ਕਰਦੇ ਆ ਰਹੇ ਹੋ। ਇੱਕ ਦੋ ਦਿਨਾਂ ਤੋਂ ਵਚਨ ਨਹੀਂ ਪਏ, ਮਾਫੀ ਚਾਹੁੰਦੇ ਹਾਂ ਕਿਉਂਕਿ ਕੁਝ ਮਜਬੂਰੀਆਂ ਹੋ ਜਾਂਦੀਆਂ ਨੇ, ਇਸ ਕਰਕੇ ਤੇ ਰਿਕਾਰਡਿੰਗ ਕਰਨਾ ਜਾਂ ਇਸ ਦੀ ਐਡੀਟਿੰਗ ਕਰਨੀ ਥੋੜ੍ਹਾ ਸਮਾਂ ਲੱਗ ਜਾਂਦਾ, ਇਸ ਕਰਕੇ ਮਾਫੀ ਚਾਹੁੰਦੇ ਹਾਂ। ਅੱਜ ਆਪਾਂ ਨੇ ਸਤਿਗੁਰੂ ਜੀ ਦਾ 51ਵਾਂ ਜਿਹੜਾ ਵਚਨ ਹੈ, ਉਹ ਆਪਾਂ ਸ਼ਰਵਣ ਕਰਨਾ ਹੈ। 51ਵਾਂ ਜਿਹੜਾ ਵਚਨ ਹੈ, ਮੂਲ ਵਚਨ ਹੈ ਝੂਠ ਨਹੀਂ ਬੋਲਣਾ। ਤੇ ਮਹਾਂਪੁਰਸ਼ ਇਹਨੂੰ ਛੰਦਾਬੰਦੀ ਦੇ ਵਿੱਚ ਇਉਂ ਪਰੋਂਦੇ ਹਨ। ਇੱਕ 50ਵਾਂ ਵਚਨ। ਦੋਹਰਾ। ਮਿਥਿਆ ਕਬਹੂ ਨਹਿ ਬੋਲਣਾ, ਕਹਿਓ ਸਿੱਖਨ ਸੋ ਬਾਚ। ਜਹਾਂ ਝੂਠ ਤਹਿ ਪਾਪ ਹੈ, ਧਰਮ ਨ ਤਿਸ ਮਹਿ ਰਾਚ। ਮਹਾਰਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਸਿੱਖਾਂ ਨੂੰ ਇਹ ਵਚਨ ਕਹੇ ਨੇ ਕਿ ਭਾਈ ਕਦੇ ਵੀ ਝੂਠ ਨਹੀਂ ਬੋਲਣਾ, ਬੇਸ਼ੱਕ ਜਿੱਡੀ ਮਰਜ਼ੀ ਕੋਈ ਮੁਸੀਬਤ ਹੋਵੇ, ਜਿੱਡਾ ਮਰਜ਼ੀ ਕੋਈ ਲਾਲਚ ਹੋਵੇ, ਉੱਥੇ ਝੂਠ ਨਹੀਂ ਬੋਲਣਾ। ਮਹਾਰਾਜ ਜੀ ਕਹਿੰਦੇ ਜਿੱਥੇ ਸੱਚ ਬੋਲਿਆ ਜਾਂਦਾ ਹੈ, ਉੱਥੇ ਪਰਮਾਤਮਾ ਦਾ ਵਾਸਾ ਹੁੰਦਾ ਹੈ, ਜਿੱਥੇ ਝੂਠ ਬੋਲਿਆ ਜਾਂਦਾ ਹੈ, ਉੱਥੇ ਪਰਮਾਤਮਾ ਨਹੀਂ ਵਸਦਾ। ਸੋ ਬਾਬਾ ਮਹਾਰਾਜ ਜੀ ਦੇ ਪਵਿੱਤਰ ਵਚਨ ਹਨ, ਕਬੀਰਾ ਜਹ ਗਿਆਨ ਤਹ ਧਰਮ ਹੈ, ਜਹਾਂ ਝੂਠ ਤਹ ਪਾਪ, ਜਹ ਲੋਭ ਤਹ ਕਾਲ ਹੈ, ਜਹਾਂ ਖਿਮਾ ਤਹ ਆਪ। ਮਹਾਰਾਜ ਜੀ ਫਰਮਾਨ ਕਰਦੇ ਹਨ, ਬੋਲੀਐ ਸੱਚ ਧਰਮ, ਝੂਠ ਨਾ ਬੋਲੀਐ, ਜੋ ਗੁਰ ਦੱਸੈ ਬਾਟ ਮੁਰੀਦਾਂ ਜੋਲੀਐ। ਹਮਹੂ ਮਰਦ ਵਾਇਆਦ ਸ਼ਬਦ ਸੁਖਨ ਵਰ, ਨਾ ਸਿਕਮੇ ਦਿਗਰ ਨਾ ਦਹਾਨ ਦਿਗਰ। ਪਾਤਸ਼ਾਹੀ ਦਸਵੀਂ ਜੀ ਫਰਮਾਨ ਕਰਦੇ ਹਨ। ਰਹਿਤਨਾਮਾ ਭਾਈ ਸਾਹਿਬ ਸਿੰਘ ਜੀ ਫਰਮਾਨ ਕਰਦੇ ਹਨ, ਝੂਠ ਨਾ ਬੋਲਹਿ ਨਹਿ ਸੁਣਹਿ, ਝੂਠ ਨਾ ਕਰਹਿ ਪ੍ਰੀਤ, ਸੱਚ ਕਮਾਵਹਿ ਸੰਗਤੀ, ਸੱਚੀ ਪਾਲਹਿ ਰੀਤ। ਭਾਵ ਇਹਨਾਂ ਸ਼ਬਦਾਂ ਤੋਂ ਸਾਨੂੰ ਸਪਸ਼ਟ ਹੁੰਦਾ ਹੈ ਕਿ ਸਿੱਖਾਂ ਵਾਸਤੇ ਜਿਹੜਾ ਝੂਠ ਬੋਲਣਾ ਹੈ, ਉਹ ਸਭ ਤੋਂ ਵੱਡੀ ਕੁਤਾਹੀ ਹੈ ਤੇ ਸਿੱਖਾਂ ਨੂੰ ਝੂਠ ਨਹੀਂ ਬੋਲਣਾ ਚਾਹੀਦਾ। ਮਾਫ਼ ਕਰਨਾ, ਅੱਜ ਚੱਲਦਾ ਹੀ ਸਭ ਝੂਠ ਤੇ ਹੈ। ਅਸੀਂ ਜਦੋਂ ਆਨੰਦ ਕਾਰਜ ਹੁੰਦੇ ਨੇ, ਪਰਿਵਾਰ ਵਾਲਿਆਂ ਨੂੰ ਪੁੱਛੀਦਾ, ਬਰਾਤ ਕਿੱਥੇ ਆ ਗਈ? ਤੇ ਕਹਿੰਦੇ ਨੇ ਨੇੜੇ ਹੀ ਆ ਗਈ। ਨੇੜੇ ਨੇੜੇ ਕਰਦਿਆਂ 3-4 ਘੰਟੇ ਲੰਘ ਜਾਂਦੇ ਨੇ। ਸੋ ਆਪਾਂ ਝੂਠ ਬੋਲਦੇ ਹਾਂ, ਮਹਾਰਾਜ ਦੇ ਕੰਮਾਂ ਦੇ ਵਿੱਚ ਵੀ ਆਪਾਂ ਝੂਠ ਬੋਲਦੇ ਹਾਂ। ਸੋ ਪਾਤਸ਼ਾਹ ਜੀ ਦਾ 51ਵਾਂ ਵਚਨ ਹੈ, 51ਵਾਂ, ਕਿ ਇਸ ਭਾਈ ਕਦੇ ਵੀ ਝੂਠ ਨਹੀਂ ਬੋਲਦੇ। ਸੋ ਆਪ ਜੀ ਨੇ ਵਚਨ ਸ਼ਰਵਣ ਕਰਿਆ, ਹੋਈਆਂ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਆਪ ਸੰਗਤਾਂ ਬਖਸ਼ਣ ਯੋਗ ਹੋ। ਆਓ ਬੁਲਾਈਏ ਫਤਿਹ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।